ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਦਸਵੀਂ ਜਮਾਤ ਦੇ ਨਤੀਜੇ 'ਚ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਅੱਟੀ ਸਕੂਲ ਦੀਆਂ ਲੜਕੀਆਂ ਨੇ ਬਾਜ਼ੀ ਮਾਰੀ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ school principal Baljinder Kumar, vice principal Sandeep Kaur ਅਤੇ ਡਾਇਰੈਕਟਰ ਸੁਖਦੀਪ ਸਿੰਘ ਨੇ ਦੱਸਿਆ ਕਿ ਕੁੱਲ ਬਤਾਲੀ ਵਿਦਿਆਰਥੀ ਇਸ ਪ੍ਰੀਖਿਆ 'ਚ ਹਾਜ਼ਰ ਹੋਏ, ਜਿਨ੍ਹਾਂ 'ਚ ਇਕਤਾਲੀ ਵਿਦਿਆਰਥੀ ਪਹਿਲੇ ਦਰਜੇ 'ਚ ਪਾਸ ਹੋਏ ਹਨ। ਇੱਕ ਵਿਦਿਆਰਥੀ ਦੂਜੇ ਦਰਜੇ 'ਚ ਪਾਸ ਹੋਇਆ ਹੈ। ਉਨ੍ਹਾਂ ਅੱਗੇ ਦੱਸਿਆ ਕਿ ਹਰਮਨਜੀਤ ਕੌਰ ਨੇ ਛੇ ਸੌ ਪੰਜਾਹ 'ਚੋਂ ਛੇ ਸੌ ਛੱਬੀ ਅੰਕ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ। ਉੱਥੇ ਜਸਪ੍ਰੀਤ ਕੌਰ ਨੇ ਛੇ ਸੌ ਚੌਵੀ ਅੰਕ ਲੈ ਕੇ ਦੂਸਰਾ ਸਥਾਨ ਅਤੇ ਰਜੀਆ ਰਾਣੀ ਨੇ ਛੇ ਸੌ ਇੱਕੀ ਅੰਕਾਂ ਨਾਲ ਤੀਸਰਾ ਸਥਾਨ ਹਾਸਲ ਕੀਤਾ। ਉਨ੍ਹਾਂ ਅੱਗੇ ਕੀ ਦੱਸਿਆ, ਆਓ ਸੁਣੋ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੇਰਾ ਟੈਂਥ ਦੇ ਰਿਜ਼ਲਟ ਦੇ ਵਿੱਚੋਂ ਛਿਆਨਵੇਂ ਪਰਸੈਂਟ ਮੇਰੇ ਨੰਬਰ ਆਏ ਆ। ਇਹ ਸਾਰੇ ਨੰਬਰ ਸਾਡੇ ਸਾਰੇ ਸਟਾਫ ਦੇ ਕਰਕੇ ਹੀ ਆਏ ਆ, ਉਹਨਾਂ ਦੀ ਮਿਹਨਤ ਕਰਕੇ ਆਏ ਆ। ਮੇਰੇ ਪੇਰੈਂਟਸ ਵੀ ਬਹੁਤ ਖੁਸ਼ ਆ, ਮੈਂ ਵੀ ਬਹੁਤ ਖੁਸ਼ ਹਾਂ। ਮੈਂ ਸਾਡੇ ਸਾਰੇ ਸਟਾਫ ਦਾ ਧੰਨਵਾਦ ਕਰਦੀ ਹਾਂ। ਮੈਂ ਇਸ ਵਾਰ ਪਲੱਸ ਵਨ 'ਚ ਮੈਡੀਕਲ ਰੱਖੀ ਹੋਈ ਹੈ ਅਤੇ ਮੈਂ ਅੱਗੇ ਨੀਟ ਕਰਨਾ ਚਾਹੁੰਦੀ ਹਾਂ।
ਮੇਰਾ ਨਾਮ ਰਜ਼ੀਆ ਰਾਣੀ।
ਕਿੰਨੇ ਮਾਰਕਸ ਆਏ, ਕਿਹੜੀ ਪੋਜੀਸ਼ਨ?
ਮੇਰਾ ਮੇਰਾ ਨਾਮ ਰਜ਼ੀਆ ਰਾਣੀ ਹੈ। ਮੇਰੇ ਟੈਂਥ ਕਲਾਸ ਦੇ ਵਿੱਚੋਂ ਫਾਈਨਲ ਐਗਜ਼ਾਮ 'ਚੋਂ ninety five point five percent ਆਏ ਨੇ। ਮੈਂ ਬਹੁਤ ਖੁਸ਼ ਹਾਂ ਆਪਣੇ ਨੰਬਰਾਂ ਤੋਂ। ਇਹ ਤਾਂ ਹੀ ਆ ਸਕੇ ਨੇ because ਮੇਰੇ ਸਕੂਲ ਦੇ ਜੋ ਟੀਚਰਸ ਨੇ, ਮੇਰੇ ਪ੍ਰਿੰਸੀਪਲ ਸਰ, ਮੇਰੇ ਇੰਚਾਰਜ ਸਰ ਬਲਜਿੰਦਰ ਸਰ, ਉਹਨਾਂ ਨੇ ਬਹੁਤ ਸਾਨੂੰ ਮਿਹਨਤ ਕਰਾਈ ਹੈ। ਮੈਂ ਬਹੁਤ ਖੁਸ਼ ਹਾਂ ਇਹ ਆਪਣੇ ਫਾਈਨਲ ਐਗਜ਼ਾਮ ਦੇ ਰਿਜ਼ਲਟ ਤੋਂ।
ਅੱਗੇ ਗਾਹਾਂ ਫਿਊਚਰ ਬਾਰੇ ਕੀ ਸੋਚਿਆ ਹੋਇਆ?
ਮੈਂ ਮੈਡੀਕਲ ਅਡੋਪਟ ਕੀਤੀ ਹੈ ਐਂਡ ਹੁਣ ਨੀਟ ਦਾ ਐਗਜ਼ਾਮ ਦੇਣਾ ਹੈ ਪਲੱਸ ਟੂ ਤੋਂ ਬਾਅਦ ਵਿੱਚ, ਫਿਰ ਮੈਂ ਐਮ ਬੀ ਬੀ ਐਸ doctor ਬਣਨ ਦਾ ਸੋਚਿਆ ਹੋਇਆ ਹੈ।
ਮੇਰਾ ਨਾਮ ਰੰਜਨਾ ਕੁਮਾਰੀ ਆ। ਮੇਰੇ ਟੈਂਥ ਦੇ ਵਿੱਚੋਂ ninety five point twenty three number ਆਏ ਆ। ਮੇਰੇ ਸਾਰੇ ਫੈਮਿਲੀ ਦੇ ਮੈਂਬਰ ਸਾਰੇ ਖੁਸ਼ ਨੇ ਅਤੇ ਮੈਂ ਬਲਜਿੰਦਰ sir, principal sir, Sukhdeep sir, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੀ ਵਜ੍ਹਾ ਨਾਲ ਸਾਡੇ ਇੰਨੇ ਵਧੀਆ ਮਾਰਕਸ ਨੇ ਆਏ। ਅਤੇ ਮੈਂ ਹੁਣ ਮੈਡੀਕਲ ਅਡੋਪਟ ਕੀਤੀ ਆ ਅਤੇ ਮੈਂ ਅੱਗੇ ਐਮ ਬੀ ਬੀ ਐਸ ਕਰਨਾ ਚਾਹੁੰਦੀ ਹਾਂ। ਨੀਟ ਦਾ ਐਗਜ਼ਾਮ ਦੇ ਕੇ ਐਮ ਬੀ ਬੀ ਐਸ ਕਰਕੇ ਡਾਕਟਰ ਬਣਨਾ ਚਾਹੁੰਦੀ ਹਾਂ।
ਹਰਮਨਜੀਤ ਕੌਰ।
ਕਿੰਨੇ ਮਾਰਕਸ ਆਏ ਤੁਹਾਡੇ?
ਮੇਰੇ ਛਿਆਨਵੇਂ ਪੁਆਇੰਟ ਤਿੰਨ ਜ਼ੀਰੋ ਪਰਸੈਂਟ ਨੰਬਰ ਆਏ।
ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਿਹਨਤ ਕਰਨੀ?
ਇਹ ਨੰਬਰ ਲੈਣ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਸਾਡੇ teachers, Baljinder sir, principal sir, ਸਾਰਿਆਂ ਨੇ ਸਾਨੂੰ ਬਹੁਤ ਮਿਹਨਤ ਕਰਾਈ ਆ, ਤਾਂ ਹੀ ਸਾਡੇ ਇੰਨੇ ਨੰਬਰ ਆਏ ਆ।
ਸੈਲਫ ਸਟੱਡੀ ਕੀਤੀ ਹੈ ਜਾਂ ਟਿਊਸ਼ਨ ਦੀ ਵੀ ਲੋੜ?
ਨਹੀਂ, ਮੈਂ ਸੈਲਫ ਸਟੱਡੀ ਕੀਤੀ, ਮੈਂ ਟਿਊਸ਼ਨ ਤੇ ਨਹੀਂ ਲੱਗੀ ਕਦੇ।
ਅੱਗੇ ਕੀ ਹੈ ਹੁਣ ਏਮ?
ਅੱਗੇ ਮੈਂ ਮੈਡੀਕਲ ਅਡਾਪਟ ਕੀਤੀ ਆ, ਮੈਂ ਨੀਟ ਦੇ ਕੇ ਐਮ ਬੀ ਬੀ ਐਸ ਕਰਨਾ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਮੇਰੇ ਦਸਵੀਂ ਚੋਂ ninety one point four percentage ਆਏ ਆ। ਮੈਂ ਮੈਂ ਇਹ ਸਾਰੇ ਅਸੀਂ ਟੀਚਰਾਂ ਦੀ ਮਿਹਨਤ ਨਾਲ ਆਏ ਆ। ਮੈਂ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਾਂਗੇ ਅਤੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰਾਂਗਾ। ਹੁਣ ਮੈਂ ਗਿਆਰ੍ਹਵੀਂ ਵਿੱਚ ਮੈਡੀਕਲ ਰੱਖੀ ਹੈ ਅਤੇ ਉਸ ਤੋਂ ਬਾਅਦ ਮੈਂ ਨੀਟ ਦਾ ਐਗਜ਼ਾਮ ਕਲੀਅਰ ਕਰਾਂਗਾ।
ਮੇਰਾ ਨਾਮ ਹਰਮਨਜੀਤ ਹੈ। ਮੈਂ ਮੈਂ ਟੈਂਥ ਦੀ ਕਲਾਸ ਵਿੱਚੋਂ ਰਿਜ਼ਲਟ ਬਹੁਤ ਵਧੀਆ ਰਿਹਾ, ਮੇਰੇ ninety four point nine percent ਆਏ ਆ। ਮੈਂ ਆਪਣੇ ਟੀਚਰਸ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਬਹੁਤ ਮਿਹਨਤ ਕਰਾਈ ਅਤੇ ਮੈਂ ਅੱਗੇ ਵੀ ਮਿਹਨਤ ਕਰਦਾ ਰਹਾਂਗਾ ਅਤੇ ਸਕੂ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ ਕਰਦਾ ਰਹਾਂਗਾ।
ਅੱਗੇ ਕੀ ਕਰਦੇ ਪਏ ਹੁਣ ਪਲੱਸ ਵਨ?
ਪਲੱਸ ਵਨ ਕਾਮਰਸ ਕਰਦਾ ਮੈਂ, ਅੱਗੇ ਹੁਣ ਸੀ ਏ ਬਣਨ ਦੀ ਮਿਹਨਤ ਕਰੂੰਗਾ ਕਿ ਬਣਾਂਗੇ ਸੀ ਏ।
ਕੱਲ੍ਹ ਸੋਲਾਂ ਮਈ ਅ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਆਪਣੇ ਦਸਵੀਂ ਕਲਾਸ ਦੇ ਨਤੀਜਿਆਂ ਦਾ ਐਲਾਨ ਕੀਤਾ, ਜਿਸ ਦੇ ਵਿੱਚ ਕੁੜੀਆਂ ਨੇ ਪੂਰੇ ਪੰਜਾਬ ਦੇ ਵਿੱਚ ਪਹਿਲੇ, ਦੂਜੇ, ਤੀਜੇ ਸਥਾਨ ਦੇ ਵਿੱਚ ਬਾਜੀ ਮਾਰੀ। ਇਸੇ ਤਰ੍ਹਾਂ ਆਪਣੇ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਵਿਖੇ ਦੇ ਦੇ ਸਾਰੇ ਬੱਚਿਆਂ ਨੇ ਫਸਟ ਡਿਵੀਜ਼ਨ ਵਿੱਚ ਆਪਣੇ ਨੰਬਰ ਲੈ ਕੇ ਆਪਣੇ ਮਾਤਾ ਪਿਤਾ, ਸਕੂਲ ਅਤੇ ਆਪਣੇ ਸਾਥੀਆਂ ਸਾਰਿਆਂ ਦਾ ਨਾਂ ਰੌਸ਼ਨ ਕੀਤਾ, ਜਿਸ ਦੌਰਾਨ ਹਰਮਨਜੀਤ ਕੌਰ ਨੇ ਛੇ ਸੌ ਛੱਬੀ ਨੰਬਰ, ਸਾਢੇ ਛੇ ਸੌ ਚੋਂ ਛੇ ਸੌ ਛੱਬੀ ਨੰਬਰ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਜਸਪ੍ਰੀਤ ਕੌਰ ਨੇ ਛੇ ਸੌ ਚੌਵੀ ਨੰਬਰ ਲੈ ਕੇ ਦੂਸਰਾ ਸਥਾਨ ਅਤੇ ਰਜ਼ੀਆ ਰਾਣੀ ਨੇ ਛੇ ਸੌ ਇੱਕੀ ਨੰਬਰ ਲੈ ਕੇ ਤੀਸਰਾ ਸਥਾਨ ਹਾਸਲ ਕੀਤਾ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ, ਇਹਨਾਂ ਦੇ ਮਾਤਾ ਪਿਤਾ ਨੂੰ। ਉਮੀਦ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਕੂਲ ਇਸੇ ਤਰ੍ਹਾਂ ਅ ਜਿਹੜੇ ਅਵਲ ਅ ਜਿਹੜੇ ਨਤੀਜੇ ਨੇ, ਉਹ ਵਧੀਆ ਨਤੀਜੇ ਲੈ ਕੇ ਆਪਣੇ ਏਰੀਆ ਦਾ ਅਤੇ ਪੂਰੇ ਪੰਜਾਬ ਦਾ ਨਾਂ ਰੌਸ਼ਨ ਕਰਦਾ ਰਹੂਗਾ। ਧੰਨਵਾਦ।
ਹੋਰ ਬੱਚਿਆਂ ਨੂੰ ਕੀ ਮੈਸੇਜ ਦਓਗੇ ਜੀ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ, ਜਿਸ ਤਰ੍ਹਾਂ ਲੜਕੀਆਂ ਹਰੇਕ ਸਥਾਨ ਵਿੱਚ ਪਹਿਲੇ ਸ- ਅ, ਪਹਿਲੇ ਦਰਜਿਆਂ ਵਿੱਚ ਆ ਰਹੀਆਂ, ਇਸੇ ਤਰ੍ਹਾਂ ਆਪਾਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਲੜਕੇ ਵੀ ਇਸੇ ਤਰ੍ਹਾਂ ਮਿਹਨਤ ਕਰਕੇ ਪਹਿਲੇ ਦਰਜਿਆਂ ਦੇ ਵਿੱਚ ਆਪਣਾ ਨਾਂ ਦਰਜ ਕਰਾਉਣ ਅਤੇ ਮਾਤਾ ਪਿਤਾ ਅਤੇ ਦੇਸ਼ ਕੌਮ ਦਾ ਨਾਂ ਰੌਸ਼ਨ ਕਰਨ।